ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਸਾਬਕਾ ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ, ਸੀਨੀਅਰ ਅਕਾਲੀ ਲੀਡਰ ਇਕਬਾਲ ਸਿੰਘ ਝੁੰਦਾ, ਸੀਨੀਅਰ ਅਕਾਲੀ ਆਗੂ ਵਿਨਰਜੀਤ ਸਿੰਘ ਗੋਲਡੀ ਸਮੇਤ ਜ਼ਿਲ੍ਹਾ ਲੀਡਰਸ਼ਿਪ ਬਰਨਾਲਾ ਪੁੱਜੀ ਹੈ। ਇਸ ਮੌਕੇ ਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਕੀਤਾ ਹੈ। ਇਸ ਮੌਕੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਲੋਕਾਂ ਨੇ Shiromani Akali Dal Party ਨੂੰ ਕਮਜ਼ੋਰ ਕਰ ਲਿਆ ਤਾਂ ਪੰਜਾਬ ਖਤਮ ਹੋ ਜਾਵੇਗਾ। ਸਾਰੀਆਂ ਏਜੰਸੀਆਂ ਤੇ ਸਾਰੀਆਂ ਪਾਰਟੀਆਂ ਪੰਜਾਬ ਸਿੱਖ ਕੌਮ ਨੂੰ ਖਤਮ ਕਰਨ ਤੇ ਲੱਗੀਆਂ ਹੋਈਆਂ ਹਨ।
ਦੇਖੋ, ਜੋ ਇਹ ਸਰਕਾਰ ਹੈ, ਇਹਨਾਂ ਨੇ ਇਹ ਸਮਝ ਲਿਆ ਕਿ ਜਿਵੇਂ ਚੁਟਕਲੇ ਸੁਣਾ ਕੇ ਲੋਕ ਖੁਸ਼ ਹੋ ਜਾਂਦੇ ਆ ਨਾ, ਸ਼ਾਇਦ ਸਾਡੇ ਚੁਟਕਲਿਆਂ ਨਾਲ ਹੀ ਪੰਜ ਸਾਲ ਚੱਲ ਜਾਣਗੇ। ਝੂਠ ਮਾਰ ਮਾਰ ਮੇਰੇ ਖਿਆਲ ਕਾਗਜ਼ ਭਰਤੇ, ਹੁਣ ਨਿਕਲਿਆ ਉਹਦੇ ਕੱਖ ਵੀ ਹੈ ਨਹੀਂ। ਸੋ ਅੱਜ ਢਾਈ ਸਾਲ ਬਾਅਦ ਅਸੀਂ ਵੇਟ ਕੀਤਾ ਕਿ ਪਹਿਲਾਂ ਨਾ ਬੋਲੀਏ ਕਿ ਆਖਣਗੇ ਇਹਨੂੰ ਕੰਮ ਨਹੀਂ ਕਰਨ ਦੇ। ਹੁਣ ਤਾਂ ਕੰਮ ਦਾ ਸਮਾਂ ਇਹਨਾਂ ਦਾ ਟੱਪ ਗਿਆ। ਅੱਜ ਬਜਾਏ ਪੰਜਾਬ ਨੂੰ ਰੰਗਲਾ ਬਣਾਉਣ ਦੇ ਕੰਗਲਾ ਬਣਾਤਾ ਔਰ ਟੈਕਸਾਂ ਦਾ ਬੋਝ ਇੰਨਾ ਲਾਤਾ ਹੈ ਕਿ ਲੋਕਾਂ ਤੋਂ ਹੁਣ ਚੱਕਿਆ ਨਹੀਂ ਜਾਣਾ। ਲੋਕਾਂ ਦੇ ਅਜੇ ਸਮਝ ਨਹੀਂ ਆ ਰਿਹਾ ਕਿ ਸਾਡੇ ਤੇ ਕਿੰਨਾ ਭਾਰ ਪੈ ਚੁੱਕਿਆ ਹੈ। ਨਹੀਂ ਤੇ ਮੇਰਾ ਖਿਆਲ ਹੈ ਲੋਕ ਇਹਨੂੰ ਪਿੰਡ 'ਚ ਨਾ ਵੜਨ। ਸੋ ਇਸ ਕਰਕੇ ਅੱਜ ਇਹਨਾਂ ਹਾਲਾਤਾਂ ਨੂੰ ਮੁੱਖ ਰੱਖ ਕੇ ਕਿ ਲੋਕਾਂ ਨੂੰ ਜਗਾਈਏ, ਲੋਕਾਂ ਨੂੰ ਸਮਝ ਆਵੇ, ਸਰਕਾਰ ਤੇ ਮਨ ਤੇ ਬੋਝ ਪਵੇ ਤਾਂ ਕਿ ਹੋਰ ਟੈਕਸ ਨਾ ਲਾਵੇ, ਇਹਨਾਂ ਨੂੰ ਘਟਾਉਣ ਦੀ ਕੋਸ਼ਿਸ਼ ਕਰੇ। ਇਹ ਜੋ ਟੈਕਸ ਵੀ ਲਾਏ, ਇਹਨਾਂ ਦਾ ਫਾਇਦਾ ਇਹਨਾਂ ਨੂੰ ਕੋਈ ਨਹੀਂ ਹੋਇਆ, ਘਾਟਾ ਹੋਇਆ, ਪੰਜਾਬ ਦੇ ਲੋਕਾਂ ਨੂੰ ਨੁਕਸਾਨ ਹੋਇਆ। ਇਸ ਕਰਕੇ ਟੈਕਸ ਵਾਪਸ ਲੈਣੇ ਚਾਹੀਦੇ ਨੇ। ਇਹਨਾਂ ਕਾਰਨਾਂ ਕਰਕੇ ਅਸੀਂ ਇਹ ਧਰਨੇ ਲਾਏ ਨੇ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਜਾਗਰਤ ਕੀਤਾ ਤਾਂ ਕਿ ਅਸੀਂ ਇਹਨਾਂ ਦੇ ਦਬਾਅ ਪਾ ਸਕੀਏ, ਇਹਨਾਂ ਟੈਕਸਾਂ ਨੂੰ ਹਟਾ ਸਕੀਏ।
ਲੱਗਦਾ ਕਿ ਇਸ ਵਾਰ ਇਸ ਵਾਰ ਦੀ ਪੰਚਾਇਤੀ ਚੋਣਾਂ 'ਚ ਲੋਕ ਮਤਲਬ ਕਿ ਇਹ ਜਿਹੜੇ ਸਰਕਾਰ ਦੇ ਜਿਹੜੇ ਕੰਮ ਨਹੀਂ ਕੀਤੇ ਉਹਨੂੰ ਹਟਾਉਣਗੇ?
ਦੇਖੋ, ਪੰਚਾਇਤੀ ਚੋਣਾਂ ਪਿੰਡ ਦੇ ਭਾਈਚਾਰੇ ਦੀਆਂ ਹੁੰਦੀਆਂ ਨੇ। ਮੈਂ ਸਮਝਦਾ ਕਿ ਲੋਕਾਂ ਨੂੰ ਆਪਸ ਵਿੱਚ ਜੋ ਉਹ ਸਿਆਣੇ ਜਿਹੜੇ ਬੱਚੇ ਆ ਉਹ ਬਣਾਉਣੇ ਚਾਹੀਦੇ ਨੇ। ਸਿਆਣੇ ਬੰਦੇ ਪਿੰਡ ਦੇ ਜਿਹੜੇ ਪਿੰਡ 'ਚ ਏਕਤਾ ਰੱਖਣ, ਪਿਆਰ ਰੱਖਣ ਔਰ ਪਿੰਡ ਨੂੰ ਤਰੱਕੀ ਵੱਲ ਲੈ ਕੇ ਜਾਣ ਤੇ ਸਰਕਾਰ ਦੀਆਂ ਬੁਰਾਈਆਂ ਦੇ ਵਿਰੁੱਧ ਤਕੜੇ ਹੋ ਕੇ ਲਾਮਬੰਦ ਹੋਣ।
ਬਰਨਾਲਾ ਜਿਮਨੀ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਇਹ ਚੋਣ ਵਾਸਤੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਲੜੇਗਾ। ਇਹ ਕਾਕਾ ਸਾਡਾ ਮਲਕੀਤ ਸਿੰਘ ਦਾ ਜਿਹੜਾ ਬੇਟਾ ਕੁਲਵੰਤ ਸਿੰਘ, ਇਹੀ ਚੋਣ ਲੜੇਗਾ। ਇਹਦੇ ਵਾਸਤੇ ਅਸੀਂ ਸਾਰੇ ਤਿਆਰੀ ਕਰੀ ਜਾਂਦੇ ਹਾਂ, ਥੋੜ੍ਹੇ ਦਿਨਾਂ ਤੱਕ ਅਸੀਂ ਇਹ ਸ਼ੁਰੂ ਕਰ ਦਿਆਂਗੇ। ਸੋ ਗੁਰੂ ਕਿਰਪਾ ਕਰੇਗਾ, ਚੋਣ ਜਿੱਤੀ ਜਾਏਗੀ।
ਜਿਵੇਂ ਦਿੱਲੀ ਦੇ ਪਦ ਤੋਂ ਮੁੱਖ ਮੰਤਰੀ ਕੇਜਰੀਵਾਲ ਨੇ ਅਸਤੀਫਾ ਦਿੱਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਦੇ ਬਾਰੇ ਇੱਕ ਦੂਜੇ ਡਰਾਮਾ ਕਹਿ ਕੇ ਮਹੀਨੇ ਤਾਂ ਦੋ ਰਹਿ ਗਏ ਚੋਣ 'ਚ, ਸਰਕਾਰ ਨੇ ਕੰਮ ਕਰਨੋਂ ਹਟਾਤਾ ਤੇ ਹੁਣ ਲੋਕਾਂ ਨੂੰ ਡਰਾਮਾ ਕਰਦਾ ਮੈਂ ਜੀ ਅਸਤੀਫਾ। ਅਸਤੀਫਾ ਤਾਂ ਜੇਲ੍ਹ 'ਚ ਬੈਠਾ ਰਹਿੰਦਾ ਹੈਗਾ, ਛੇ ਮਹੀਨੇ ਤਾਂ ਬਗੈਰ ਜੇਲ੍ਹ 'ਚ ਬੈਠੇ ਨੇ, ਅਸਤੀਫਾ ਨਹੀਂ ਤਾਂ ਸਰਕਾਰ ਵੀ ਮੰਗ ਹਟੀ।
ਜ਼ਿਲ੍ਹਾ ਬਰਨਾਲੇ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਨੇ ਪ੍ਰੋਗਰਾਮ ਦਿੱਤਾ ਸੀ ਕਿ ਹਰ ਜ਼ਿਲ੍ਹੇ ਦੇ ਵਿੱਚ ਜੋ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਔਰ ਸਾਰੇ ਪੰਜਾਬੀਆਂ ਦੇ ਉੱਤੇ ਬਹੁਤ ਵੱਡਾ ਟੈਕਸਾਂ ਦਾ ਬੋਝ ਪਾਇਆ ਗਿਆ ਹੈ, ਭਾਵੇਂ ਉਹ ਡੀਜ਼ਲ ਦੀਆਂ ਕੀਮਤਾਂ ਨੇ, ਭਾਵੇਂ ਉਹ ਪੈਟਰੋਲ ਦੀ ਕੀਮਤਾਂ ਨੇ, ਭਾਵੇਂ ਬੱਸਾਂ ਦੇ ਕਿਰਾਏ ਨੇ, ਭਾਵੇਂ ਬਿਜਲੀ ਦੇ ਬਿੱਲ ਨੇ, ਔਰ ਸਾਰਿਆਂ ਦੇ ਉੱਤੇ ਬਹੁਤ ਕਰੋੜਾਂ ਰੁਪਏ ਦਾ ਬੋਝ ਜਿਹੜਾ ਸੀ ਔਰ ਅੱਜ ਸਾਰੇ ਪੰਜਾਬ ਦੀ ਜਨਤਾ ਤੇ ਪਾਇਆ। ਅੱਜ ਤੁਸੀਂ ਆ ਕੇ ਦੇਖ ਲਓ, ਸਾਰੇ ਸਾਰੇ ਪਾਸੇ ਹਾਹਾਕਾਰ ਮੱਚੀ ਪਈ ਹੈ ਕਿ ਇੰਨੇ ਜਿਹੜੇ ਨੇ ਟੈਕਸ ਲੱਗੇ ਨੇ। ਜਿਹੜੀ ਸਰਕਾਰ ਔਰ ਬੜੇ ਲੋਕਾਂ ਨਾਲ ਵਾਅਦੇ ਕਰਕੇ ਆਈ ਸੀ ਔਰ ਲੋਕਾਂ ਦੇ ਨਾਲ ਇਹਨਾਂ ਨੇ ਬੜੀਆਂ ਸਹੁੰਆਂ ਖਾਧੀਆਂ ਸੀ ਕਿ ਮੈਂ ਪੰਜਾਬ ਦੇ ਵਿੱਚ ਨਵਾਂ ਬਦਲਾਅ ਲੈ ਕੇ ਆਉਂਗਾ। ਅੱਜ ਅਸੀਂ ਦੇਖ ਰਹੇ ਹਾਂ ਬਦਲਾਅ ਕੀ ਹੈ। ਅੱਜ ਪੰਜਾਬ ਦੇ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਪਈ ਹੈ। ਜਿੱਥੇ ਇੰਨੀ ਮਹਿੰਗਾਈ ਵੱਧ ਚੁੱਕੀ ਹੈ, ਉੱਥੇ ਜੇ ਆਪਾਂ ਗੱਲ ਕਰੀਏ ਲਾਅ ਐਂਡ ਆਰਡਰ ਦੀ, ਉਹ ਵੀ ਬਿਲਕੁਲ ਖਤਮ ਹੋ ਚੁੱਕਿਆ ਹੈ। ਅੱਜ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਜੰਗਲ ਦਾ ਰਾਜ ਹੈ। ਭਾਵੇਂ ਕੋਈ ਕਿਸੇ ਨੂੰ ਲੁੱਟ ਲੇ, ਭਾਵੇਂ ਕੋਈ ਕਿਸੇ ਨੂੰ ਮਾਰ ਦੇ, ਕੋਈ ਸੁਣਵਾਈ ਨਹੀਂ। ਕੋਈ ਬੰਦਾ ਆਪਣੇ ਆਪ ਨੂੰ ਇਸ ਗੱਲ ਦਾ ਸੇਫ ਨਹੀਂ ਸਮਝਦਾ ਕਿ ਮੈਂ ਸ਼ਾਮ ਨੂੰ ਆਪਣੇ ਘਰ ਸੇਫ ਜਿਹੜਾ ਚਲਾਂਗਾ। ਜਦੋਂ ਅਸੀਂ ਰੋਜ਼ ਖਬਰਾਂ ਪੜ੍ਹਦੇ ਹਾਂ ਤਾਂ ਪੰਜਾਬ ਦੇ ਵਿੱਚ ਤਾਂ ਆਪਾਂ ਦੇਖਿਆ ਕਿ ਗੈਂਗਸਟਰਾਂ ਦਾ ਜਿਹੜਾ ਹੈ ਉਹ ਰਾਜ ਹੈ। ਗੈਂਗਸਟਰ ਇਕੱਠੇ ਹੋ ਕੇ ਔਰ ਲੋਕਾਂ ਨੂੰ ਫਿਰੌਤੀਆਂ ਮੰਗਦੇ ਨੇ, ਲੋਕਾਂ ਨੂੰ ਧਮਕੀਆਂ ਦਿੰਦੇ ਨੇ। ਸੋ ਇਸ ਕਰਕੇ ਲੋਕ ਬੜੇ ਡਰ ਤੇ ਸਹਿਮ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਜਿਉ ਰਹੇ ਨੇ। ਸੋ ਇਸ ਕਰਕੇ ਮੈਂ ਸਮਝਦਾ ਅੱਜ ਲੋਕ ਪਛਤਾ ਰਹੇ ਨੇ ਇਸ ਗੱਲ ਨੂੰ ਕਿ ਇੰਨੀ ਮਾੜੀ ਸਰਕਾਰ ਕਿਤੇ ਨਹੀਂ ਸੀ ਦੇਖੀ। ਜਿਹਨੂੰ ਔਰ ਭਗਵੰਤ ਮਾਨ ਨੂੰ ਤਾਂ ਪੰਜਾਬ ਦੇ ਰਾਜ ਕਰਨਾ ਨਹੀਂ ਆਉਂਦਾ, ਸਿਰਫ ਆਪਣੀਆਂ ਮਸ਼ਕਰੀਆਂ ਅਜੇ ਵੀ ਉਹ ਕਰੀ ਜਾਂਦਾ, ਆਪਣਾ ਖਾ ਪੀ ਕੇ ਸ਼ਾਮ ਨੂੰ ਪੈ ਜਾਂਦਾ, ਉਹਨੂੰ ਸੁੱਧ ਬੁੱਧ ਨਹੀਂ ਰਹਿੰਦੀ। ਸੋ ਇਸ ਲਈ ਉਹਨੂੰ ਤਾਂ ਜ਼ਿਆਦਾ ਆਪਣੀਆਂ ਜਿਹੜੀਆਂ ਦਿੱਲੀ ਜਾਂਦਾ ਰਹਿੰਦਾ, ਉੱਥੇ ਚਾਪਲੂਸੀ ਕਰਦਾ ਹੈ। ਆਪਣੀ ਗੱਦੀ ਦਾ ਉਹਨੂੰ ਖਤਰਾ ਹੋਇਆ ਪਿਆ ਕਿ ਮੇਰੀ ਗੱਦੀ ਬਚਣੀ ਚਾਹੀਦੀ ਹੈ। ਪੰਜਾਬ ਦੇ ਲੋਕਾਂ ਦਾ ਕੋਈ ਉਹਨੂੰ ਔਰ ਉਹਦੇ ਮਨ ਦੇ ਵਿੱਚ ਜਿਹੜਾ ਕੋਈ ਡਰ ਭੌ ਰਿਹਾ ਹੀ ਨਹੀਂ ਹੈ। ਪੰਜਾਬ ਦੇ ਲੋਕਾਂ ਦਾ ਜਿਹੜਾ ਅੱਜ ਹਾਲਾਤ ਇਸ ਤਰ੍ਹਾਂ ਨੇ, ਇਸ ਲਈ ਅੱਜ ਬੀੜਾ ਚੁੱਕਿਆ ਸ਼੍ਰੋਮਣੀ ਅਕਾਲੀ ਦਲ ਨੇ। ਜਿੱਥੇ ਅਸੀਂ ਇਹ ਧਰਨੇ ਦੇ ਰਹੇ ਹਾਂ, ਉੱਥੇ ਇਹਦੇ ਲਈ ਲਾਮਬੰਦ ਹੋ ਕੇ ਔਰ ਇਹਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਨੇ ਉਹਦੇ ਵਿਰੁੱਧ ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਉਠਾਈ ਹੈ। ਸੋ ਮੈਂ ਇਹ ਬੇਨਤੀ ਕਰਦਾ ਕਿ ਤਕੜੇ ਹੋ ਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਾਥ ਦਿਓ, ਤਾਂ ਕਿ ਜਿਹੜੇ ਲੋਕ ਯਾਦ ਕਰਦੇ ਨੇ ਕਿ ਆਉਣ ਵਾਲੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਈਏ। ਅੱਜ ਲੋਕ ਉਹਨਾਂ ਦੇ ਕੰਮਾਂ ਨੂੰ ਯਾਦ ਕਰਦੇ ਨੇ। ਸੋ ਆਪਣੀ ਜਿਹੜੀ ਇਹ ਭੁੱਲ ਹੈ, ਇਹਨੂੰ ਲੋਕ ਸੁਧਾਰਨਾ ਚਾਹੁੰਦੇ ਨੇ। ਸਤਾਈ ਦੇ ਵਿੱਚ ਦੇਖੋਗੇ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੈ ਸਰਕਾਰ ਆਊਗੀ, ਤਾਂ ਕਿ ਜੋ ਪਹਿਲਾਂ ਪੰਜਾਬ ਵਿਕਾਸ ਦਾ ਹੋਇਆ, ਜਿਵੇਂ ਸਾਰਿਆਂ ਨੂੰ ਸਹੂਲਤਾਂ ਦਿੱਤੀਆਂ ਨੇ, ਇਸੇ ਤਰ੍ਹਾਂ ਹੀ ਸਹੂਲਤਾਂ ਜਿਹੜੀਆਂ ਨੇ ਦਿੱਤੀਆਂ ਜਾਂਦੀਆਂ ਜਾਣਗੀਆਂ।
ਅੱਜ ਪੰਜਾਬ ਦੇ ਹਾਲਾਤਾਂ ਤੇ ਜੋ ਮੌਜੂਦਾ ਭਗਵੰਤ ਮਾਨ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਅੱਜ ਉਹ ਰੰਗਲਾ ਪੰਜਾਬ ਜਿਹੜਾ ਕੰਗਾਲ ਪੰਜਾਬ ਬਣਿਆ ਹੋਇਆ। ਅੱਜ ਜਿਹੜਾ ਲੋਕਾਂ ਦੇ ਉੱਪਰ ਟੈਕਸ ਥੋਪੇ ਜਾ ਰਹੇ ਨੇ, ਜਿਹੜੇ ਲੋਕ ਕਹਿੰਦੇ ਸੀ ਬਿਜਲੀ ਮੁਫਤ ਦੇਵਾਂਗੇ, ਦੂਜੇ ਪਾਸੇ ਬਿਜਲੀ ਦੇ ਯੂਨਿਟ ਵਧਾ ਵਧਾ ਕੇ ਲੋਕਾਂ ਦੇ ਉੱਪਰ ਬੋਝ ਪਾਇਆ ਜਾ ਰਿਹਾ ਹੈ। ਤੇ ਅੱਜ ਪੰਜਾਬ ਦੇ ਜਿਹੜੇ ਵਿੱਚ ਕ੍ਰਾਈਮ ਜਿਹੜਾ ਹੈ, ਅੱਜ ਗੈਂਗਸਟਰ ਜਿਹੜਾ ਹੈ ਉਹ ਹਰ ਮੋੜ ਤੇ ਤੁਹਾਨੂੰ ਤੁਰਿਆ ਫਿਰਦਾ ਮਿਲਦਾ ਹੈ। ਪਤਾ ਨਹੀਂ ਕਿਹੜੇ ਦੇ ਦੱਬ ਦੇ ਵਿੱਚ ਪਿਸਤੌਲ ਹੋਵੇ, ਕਿਹੜਾ ਜਾ ਕੇ ਕਿਹਨੂੰ ਧਮਕੀਆਂ ਦਿੰਦਾ ਹੈ। ਅੱਜ ਪੰਜਾਬ ਦੇ ਵਿੱਚ ਫਰੌਤੀਆਂ ਦਾ ਦੌਰ ਚੱਲਿਆ ਤੇ ਜਿਹੜੀ ਪੰਜਾਬ ਦੀ ਸਰਕਾਰ ਹੈ, ਭਗਵੰਤ ਮਾਨ ਜਿਹੜਾ ਕਹਿੰਦਾ ਸੀ ਮੈਂ ਲੋਕਾਂ ਦਾ ਲੀਡਰ ਹਾਂ, ਅੱਜ ਲੋਕਾਂ ਨੂੰ ਛੱਡ ਕੇ ਹਰਿਆਣਾ, ਦਿੱਲੀ, ਗੁਜਰਾਤ ਉੱਥੇ ਆਪਣੀਆਂ ਹਾਜ਼ਰੀਆਂ ਭਰਦਾ ਫਿਰਦਾ। ਸੋ ਅੱਜ ਇਹ ਸਾਰੇ ਹਾਲਾਤਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਲਈ, ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਲਈ ਜਿਹੜੀ ਹੈ ਇਹ ਇਹ ਲੜਾਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ। ਤੇ ਅੱਜ Barnala ਵਿਖੇ ਜਿਹੜਾ ਹੈ ਇਹ ਧਰਨਾ ਲਾਇਆ ਜਾ ਰਿਹਾ ਤੇ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਅੱਜ Barnala ਵਿਖੇ ਇਕੱਤਰ ਹੋਈ ਹੈ ਤੇ ਸੰਗਤ ਦਾ ਪੁਰਜ਼ੋਰ ਜਿਹੜਾ ਸਮਰਥਨ ਹੈ। ਤੇ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦਾ ਵਾਅਦਾ ਕਰਦਾ ਪੰਜਾਬੀਆਂ ਦੇ ਨਾਲ ਕਿ ਅਸੀਂ ਫਤਵਾ ਕੋਈ ਹੈ, ਪਰ ਪੰਜਾਬ ਦੇ ਵਿੱਚ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਹੱਕਾਂ ਦੀ ਰਖਵਾਲੀ ਲਈ ਲੜਾਈ ਲੜਦਾ ਰਹੂ।
ਕੇਜਰੀਵਾਲ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ ਮੁੱਖ ਮੰਤਰੀ, ਕਿਵੇਂ?
ਦੇਖੋ, ਵੈਸੇ ਤਾਂ ਉਹ ਡਰਾਮਿਆਂ ਦਾ ਜੇ ਕਹੀਏ ਕਿੰਗ ਜਿਹੜਾ ਹੈ, ਜੇ ਦੇ ਦੁਨੀਆ ਦੇ ਵਿੱਚ ਤਾਂ ਡਰਾਮਿਆਂ ਦਾ ਕਿੰਗ ਜਿਹੜਾ ਹੈ ਉਹ ਕੇਜਰੀਵਾਲ ਹੈ ਪੂਰੇ। ਪਰ ਮੈਂ ਇੱਕ ਗੱਲ ਮੰਨਦਾ, ਉਹ ਡਰਾਮਾ ਜਿਹੜਾ ਕਰਦਾ ਨਾ ਪੂਰੇ ਪਲੈਨਿੰਗ ਦੇ ਤਹਿਤ ਕਰਦਾ। ਤੁਸੀਂ ਇੱਕ ਚੀਜ਼ ਦੇਖੋ, ਜਦੋਂ ਜਦੋਂ ਇਲੈਕਸ਼ਨ ਆਉਂਦੀ ਹੈ, ਪਾਰਲੀਮੈਂਟ ਇਲੈਕਸ਼ਨ ਆਉਂਦੀ ਹੈ, ਜਦੋਂ ਕਿਤੇ ਆ ਅਸੈਂਬਲੀ ਇਲੈਕਸ਼ਨ ਹਰਿਆਣਾ ਦੀ ਆ ਗਈ, ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ। ਮੈਨੂੰ ਹੁਣ ਅਗਲਾ ਇਹ ਲੱਗਦਾ ਵੀ ਕੇਜਰੀਵਾਲ ਕਿਤੇ ਭਗਵੰਤ ਮਾਨ ਨੂੰ ਲਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਨ ਵਾਲੇ ਪਾਸੇ ਨਾ ਚੱਲ ਪਏ, ਤੇ ਇਹ ਵੀ ਹੋ ਸਕਦਾ ਵੀ ਤੁਹਾਡੇ ਬਰਨਾਲੇ ਵਾਲਿਓ ਕਿਤੇ ਬਾਈ ਇਲੈਕਸ਼ਨ ਇੱਥੇ ਲੜਨ ਆ ਜੇ ਕਿਤੇ, ਇਹ ਧਿਆਨ ਰੱਖਿਓ। ਇਹਦਾ ਪਤਾ ਨਹੀਂ ਇਹ ਦਿੱਲੀ ਵਾਲਾ ਹੈ ਤੇ ਇਹਦੀਆਂ ਜਿਹੜੀਆਂ ਚੱਕਰੀਆਂ ਨੇ ਨਾ ਉਹ ਬੜੀਆਂ ਖਤਰਨਾਕ ਨੇ ਤੇ ਅਨਡਾਊਟਡਲੀ ਕਿਸੇ ਨਾ ਕਿਸੇ ਨੂੰ ਜਿਹੜਾ ਫਾਇਦਾ ਜਿਹੜਾ ਇਹ ਚੀਜ਼ ਦਾ ਪਹੁੰਚਾਉਣ ਵਾਸਤੇ ਲੋਕ ਪੈਦਾ ਕੀਤੇ ਗਏ ਨੇ ਤੇ ਪੰਜਾਬੀਆਂ ਨੂੰ, ਪੰਜਾਬ ਨੂੰ ਬਦਨਾਮ ਕਰਕੇ ਪੰਜਾਬ ਦੇ ਪੈਸੇ ਦਾ ਜਿਹੜੀ ਲੁੱਟ ਕਰਕੇ ਇਹਦੇ ਸਿਰ ਤੇ ਇਹ ਦਿੱਲੀ ਤੇ ਪੰਜਾਬ ਜਿਹੜਾ ਹੈ ਉਹ ਰਾਜ ਕਰਨਾ ਚਾਹੁੰਦੇ ਨੇ। ਇਹ ਜਿਹੜਾ ਇਹਨਾਂ ਦਾ ਮਕਸਦ ਹੈ। ਤੇ ਕੇਜਰੀਵਾਲ ਦਾ ਜਿਹੜਾ ਹਮੇਸ਼ਾ ਸ਼ੁਰੂ ਤੋਂ ਲੈ ਕੇ ਜਦੋਂ ਤੋਂ ਉਹਨੇ ਅੰਨਾ ਹਜ਼ਾਰੇ ਅੰਦੋਲਨ ਚੱਲਿਆ ਅੱਜ ਤੱਕ ਜਿੰਨੇ ਲੋਕ ਅੰਦੋਲਨ ਹੋਏ ਨੇ ਉਹਨਾਂ ਦੇ ਵਿੱਚ ਉਹਨੇ ਡਰਾਮਾ ਹੀ ਕੀਤਾ ਤੇ ਆਪਣਾ ਇੱਕ ਮਕਸਦ ਦੇ ਨਾਲ ਜਿਹੜਾ ਉਹਨਾਂ ਦੇ ਵਿੱਚ ਸ਼ਮੂਲੀਅਤ।
ਇਹ ਰੋਸ ਧਰਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੇ ਪੰਜਾਬ ਵਿੱਚ ਜ਼ਿਲ੍ਹਾ ਪੱਧਰ ਤੇ ਦਿੱਤੇ ਜਾ ਰਹੇ ਨੇ।
ਤਾਂ ਅਕਾਲੀ ਦਲ ਦੇ ਮੋਟਰਾਂ ਤੇ ਟਰੈਕਟਰ ਦਿੱਤੇ ਤਾਂ ਅਕਾਲੀ ਦਲ ਦੇ, ਸਕੂਲ, ਕਾਲਜ, ਹਸਪਤਾਲ, ਸੜਕਾਂ ਤੇ ਸੈਕਟਰ ਖੋਲੇ ਅਕਾਲੀ ਦਲ ਨੇ।
ਇਹਦੇ ਵਿੱਚ ਬਹੁਤ ਵੱਡੇ ਵੱਡੇ ਮੁੱਦੇ ਨੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਨੇ, ਜਿਸ ਤਰ੍ਹਾਂ ਡੀਜ਼ਲ ਅਤੇ ਪੈਟਰੋਲ ਦੀਆਂ ਕੀਮਤਾਂ ਵਿੱਚ ਬੇਤਹਾਸ਼ਾ ਵਾਧਾ ਕੀਤਾ ਗਿਆ।
ਕੁਛ ਵੀ ਕੰਮ ਕੀਤਾ ਇੰਨਾ ਟਾਈਮ ਨਹੀਂ। ਜੇ ਬਿਜਲੀ ਦੇ ਵੱਡੇ ਵੱਡੇ ਗ੍ਰਿਡਾਂ, ਸੜਕਾਂ ਵੱਡੀਆਂ ਵੱਡੀਆਂ ਬਣਾਈਆਂ ਤਾਂ ਕੇਵਲ ਤੇ ਕੇਵਲ ਅਕਾਲੀ ਦਲ ਨੇ।
ਸਾਰੇ ਦੇਸ਼ ਨਾਲੋਂ ਅੱਜ ਪੰਜਾਬ 'ਚ ਡੀਜ਼ਲ ਔਰ ਪੈਟਰੋਲ ਦੀਆਂ ਕੀਮਤਾਂ ਵਧਾਤੀਆਂ, ਬੱਸਾਂ ਦੇ ਕਿਰਾਏ ਵਧਾਤੇ, ਅਮਨ ਕਾਨੂੰਨ ਦੀ ਸਥਿਤੀ ਇੰਨੀ ਮਾੜੀ ਹੋ ਚੁੱਕੀ ਹੈ, ਬਿਜਲੀ ਦੀਆਂ ਦਰਾਂ ਵਧਾਤੀਆਂ।
ਆਹ ਜਿਹੜੀ ਹੁਣ ਪਾਰਟੀ ਹੈ ਝਾੜੂ ਵਾਲੀ, ਇਹਨੇ ਦੇਖਿਆ ਵੀ ਮੁੱਖ ਮੰਤਰੀ ਜਹਾਜ਼ ਤੋਂ ਉਤਰਦਾ ਹੋਇਆ ਡਿੱਗ ਪਵੇ, ਇੱਕ ਵਾਰੀ ਨਹੀਂ, ਦੋ ਵਾਰੀ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਬਿਜਲੀ ਦੇ ਬਿੱਲ ਮਾਫ ਕੀਤੇ, ਦੂਜੇ ਪਾਸੇ ਜਿਹੜੀ ਸਬਸਿਡੀ ਖਤਮ ਕਰਕੇ ਬਿਜਲੀ ਦੀਆਂ ਦਰਾਂ ਬਹੁਤ ਵੱਡੀਆਂ ਵਧਾਤੀਆਂ।
ਕਿਉਂ ਡਿੱਗ ਪਿਆ ਬਈ? ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਕੀ ਅੱਜ ਜਿਹੜੀਆਂ ਇਹ ਗੱਲਾਂ ਕਰਦੇ ਸੀ, ਕੋਈ ਪੈਨਸ਼ਨ ਦੀ ਗੱਲ ਬੀਬੀਆਂ ਨੂੰ, ਕੋਈ ਹੋਰ ਗ੍ਰਾਂਟ ਕੋਈ ਦਿੱਤੀ?
ਅੱਜ ਪੰਜਾਬ ਦੇ ਆਮ ਲੋਕਾਂ ਤੇ ਇੰਨਾ ਬੋਝ ਪਾਇਆ ਜਾ ਰਿਹਾ ਕਿ ਲੋਕ ਮਹਿਸੂਸ ਕਰਦੇ ਨੇ ਕਿ ਸਰਕਾਰ ਜਿਹੜੀ ਲੋਕਾਂ ਨੇ ਆਮ ਲੋਕਾਂ ਦੀ ਬੜੇ ਚਾਅ ਨਾਲ, ਬਦਲਾਅ ਨਾਲ ਬਣਾਈ ਸੀ, ਲੋਕ ਆਪਦੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਨੇ।
ਭੋਰਾ ਨਹੀਂ ਦਿੱਤੀ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਾਰਿਆਂ ਕੰਨੀ, ਸਰਦਾਰ ਪਰਮਜੀਤ ਸਿੰਘ ਖਾਲਸਾ ਜੀ, ਸੰਜੀਵ ਸ਼ੋਰੀ ਜੀ, ਰਮਨਾ ਜੀ ਬੋਲਦੀ ਗਏ ਨੇ, ਸਾਡੇ ਬਾਬਾ ਗੌਰਮੈਂਟ ਸਾਹਿਬ ਪ੍ਰਧਾਨ
ਔਰ ਇਸ ਦੇ ਨਾਲ ਨਾਲ ਲਾਅ ਐਂਡ ਆਰਡਰ ਦੀ ਸਥਿਤੀ, ਪ੍ਰੈਸ ਦੀ ਆਜ਼ਾਦੀ ਦੀ ਗੱਲ ਜੇ ਆਪਾਂ ਕਰੀਏ, ਜਿੱਥੇ ਪਹਿਲਾਂ ਹੋਰ ਵੱਖ-ਵੱਖ ਚੈਨਲਾਂ ਨਾਲ, ਅਖਬਾਰਾਂ ਨਾਲ ਵਧੀਕੀਆਂ ਹੋਈਆਂ, ਹੁਣ ਤਾਜ਼ਾ ਘਟਨਾ ਹੋਈ ਹੈ ਕਿ ਮਾਲਵਿੰਦਰ ਸਿੰਘ ਮਾਲੀ ਜੋ ਚਿੰਤਕ ਨੇ, ਪੱਤਰਕਾਰ ਨੇ, ਉਹਨਾਂ ਨੂੰ ਬਿਨਾਂ ਵਜ੍ਹਾ ਚੱਕ ਕੇ ਅੰਦਰ ਕਰ ਦਿੱਤਾ ਗਿਆ।
ਨੇ, ਸਾਰਿਆਂ ਵੱਲੋਂ ਤੁਹਾਡੇ ਜਿੰਨੇ ਵੀ ਕਦਮ ਪਏ ਸਾਡੇ ਸਾਰੇ ਲੱਗੇ ਔਰ ਤੁਹਾਨੂੰ ਇਹੀ ਬੇਨਤੀ ਕਰਦੇ ਆ ਕਿ ਆਉਣ ਵਾਲੀਆਂ ਜਿਮਨੀ ਚੋਣਾਂ, ਆਉਣ ਵਾਲੀਆਂ ਜਿਮਨੀ ਚੋਣਾਂ ਦੇਖਿਓ ਕਿਤੇ ਇਹਨਾਂ ਵਿੱਚ ਆਪਾਂ ਪਿੱਛੇ ਰਹਿ ਜਾਈਏ।
ਸੋ ਪੰਜਾਬ 'ਚ ਇੱਕ ਜਿਹੜੀ ਅਜੇ ਕਹੀਏ ਕਿ ਐਮਰਜੈਂਸੀ ਵਰਗੇ ਹਾਲਾਤ ਨੇ ਜਿਹੜੇ ਪੈਦਾ ਕੀਤੇ ਜਾ ਰਹੇ ਨੇ। ਜਿਹੜਾ ਸਰਕਾਰ ਦੇ ਸੋਹਲੇ ਗਾਉਂਦਾ ਉਹਦੀ ਗੱਲ ਸੁਣੀ ਜਾਂਦੀ ਹੈ, ਹੋਰ ਕਿਸੇ ਨੂੰ ਗੱਲ ਕਰਨ ਦਾ ਮੌਕਾ ਹੀ ਨਹੀਂ ਦਿੱਤਾ ਜਾ ਰਿਹਾ। ਮਹਿੰਗਾਈ ਤੋਂ ਗਰੀਬ ਪੀੜਤ ਆ, ਨੀਲੇ ਕਾਰਡ ਕੱਟੇ ਜਾ ਰਹੇ ਨੇ।
ਦੇਖਿਓ ਕਿਤੇ ਜਿਹੜੀ ਪਹੁੰਚ ਅੱਜ ਆਪਾਂ ਕਿਸੇ ਦੂਜੇ ਨੂੰ ਫੜਾ ਰੱਖੀ ਹੈ ਨਾ, ਉਹ ਕਿਸੇ ਹੋਰ ਨੂੰ ਦੇ ਦਈਏ।
ਇਹ ਸਾਰੇ ਹਾਲਾਤ ਚੋਂ ਅੱਜ ਪੰਜਾਬ ਗੁਜ਼ਰ ਰਿਹਾ, ਉਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਜ਼ਿਲ੍ਹਾ ਪੱਧਰੀ ਧਰਨੇ ਸ਼ੁਰੂ ਕੀਤੇ ਨੇ।
ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ।
ਸੋ ਮੈਂ ਜ਼ਿਲ੍ਹਾ Barnala ਦੀ ਸਾਰੀ ਲੀਡਰਸ਼ਿਪ, ਸਾਰੇ ਹਲਕਾ ਇੰਚਾਰਜ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਔਰ ਸਾਡੇ Barnala ਦੀ ਜਿਮਨੀ ਚੋਣ ਵੀ ਆ, ਸਰਦਾਰ ਕੁਲਵੰਤ ਸਿੰਘ ਕੀਤੂ ਜੀ ਤੋਂ ਹਲਕਾ ਇੰਚਾਰਜ ਨੇ, ਸਾਰਿਆਂ ਨੇ ਬੜੀ ਮਿਹਨਤ ਔਰ ਲਗਨ ਨਾਲ ਮਿਹਨਤ ਕਰਕੇ ਇਸ ਧਰਨੇ ਨੂੰ ਸਫਲ ਬਣਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਚੇਚੇ ਤੌਰ ਤੇ ਸਾਡੇ ਪਰਮਜੀਤ ਪੇਪਰ ਜੀ, ਪਰਮਜੀਤ ਜੰਡੇ ਜੀ ਪ੍ਰਧਾਨ ਜੀ, ਬੀਬੀਆਂ ਵੀ ਆਈਆਂ ਨੇ, ਸਾਰੇ ਸਤਿਕਾਰਯੋਗ ਨੇ,
ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਸੰਗਤ ਨੂੰ ਬੇਨਤੀ ਵੀ ਕਰਦਾ ਕਿ ਇਹ ਸਰਕਾਰ ਦੇ ਖਿਲਾਫ ਆਪਾਂ ਸਾਰੇ ਖੜੇ ਹੋਈਏ ਔਰ ਪੰਜਾਬ ਨੂੰ, ਪੰਥ ਨੂੰ, ਗਰੀਬ ਸਮਾਜ ਨੂੰ ਬਚਾਉਣ ਲਈ ਅਕਾਲੀ ਦਲ ਦੇ ਮਗਰ ਲਾਮਬੰਦ ਹੋਈਏ। ਸੋ ਮੈਂ ਇਸ ਲਈ ਅਸੀਂ ਇਹ ਧਰਨਾ ਜਿਹੜਾ ਲੋਕਾਂ ਨੂੰ ਜਾਗਰੂਕ ਕਰਨ ਲਈ ਇਹ ਪ੍ਰੋਗਰਾਮ ਰੱਖਿਆ।